ਬਾਕੀ ਛੱਡੋ, ਉੱਥੇ ਕਰੋ ਕਮੈਂਟ। ਹਾਂਜੀ, ਸ਼ਾਰਟ ਤੇ ਕਰ ਲਓ ਪਲੀਜ਼ ਇੱਕ ਦੂਜੇ ਦੇ, ਜਿਹਦੇ ਵੀ ਜਾਣਾ ਨਾ ਤੁਸੀਂ। ਓਕੇ ਦੀਦੀ ਨੂੰ ਸੁੱਖ ਜੀ ਸਾਰੇ ਕਰ ਲੈਣਗੇ। ਹਾਂ, ਸਹੀ ਗੱਲ ਹੈ ਸਰਪੰਚ ਜੀ, ਤੁਸੀਂ ਇਹਨਾਂ ਦੇ ਸ਼ਾਰਟ ਤੇ ਕਮੈਂਟ ਕਰਦੇ, ਅਸੀਂ ਉੱਥੋਂ ਹੀ ਤੁਹਾਨੂੰ ਚੱਕ ਲੈਣਾ। ਸੁੱਖ, ਤੁਸੀਂ ਵੀਰ ਹੋਏ ਕਿ ਭੈਣ ਹੋ? ਭੈਣ ਆ ਸੁੱਖ, ਭੈਣ ਆ, ਸਾਡੀ ਛੋਟੀ ਭੈਣ ਹੈ। ਹੂੰ। Thank you, thank you so much ਸਾਰਿਆਂ ਦਾ ਜਿਹੜੇ ਵੀ ਲਾਈਵ 'ਚ ਹੈਗੇ। ਲਾਈਵ ਨੂੰ ਲਾਈਕ ਕਰੋ, ਕਮੈਂਟ ਕਰੋ। ਬਲਡੋਜ਼ਰ ਤਿਆਰ ਕਰੋ ਦੀਪ ਸੇ ਜੀ। ਚੱਲੀਏ ਇਹਨਾਂ ਨੂੰ। ਠੀਕ ਹੈ, ਠੀਕ ਹੈ ਭੈਣੇ, ਚੁੱਕੀਏ ਇਹਨਾਂ ਨੂੰ। ਤਾਂ ਹੀ ਤਾਂ ਕਹਿ ਰਹੀ ਹਾਂ, ਉੱਥੋਂ ਹੀ ਚੱਕ ਲੈਣਾ, ਬਲਡੋਜ਼ਰ ਤਿਆਰ ਕਰ ਲਿਆ ਹੈ। ਹੂੰ। ਚਲੋ ਸਿਸਟਰ, ਓਕੇ ਜੀ। ਜਿਹੜੇ ਵੀ ਲਾਈਵ 'ਚ ਹੈਗੇ, ਲਾਈਵ ਨੂੰ ਲਾਈਕ ਕਰੋ, ਕਮੈਂਟ ਕਰੋ ਪਲੀਜ਼।
ਜਿਹੜੇ ਵੀ ਲਾਈਵ 'ਚ ਹੈਗੇ, ਲਾਈਵ ਨੂੰ ਲਾਈਕ ਕਰੋ, ਕਮੈਂਟ ਕਰੋ ਪਲੀਜ਼।
ਤੁਹਾਨੂੰ ਵਰਿੰਦਰਪਾਲ ਜੀ ਨੇ ਕਰ ਲਿਆ ਸਰ ਸਬਸਕ੍ਰਾਈਬ?
ਤੁਹਾਨੂੰ ਵਰਿੰਦਰਪਾਲ ਜੀ ਨੇ ਕਰ ਲਿਆ ਸਰ?
ਗੱਗੀ ਜੀ, ਤੁਹਾਨੂੰ ਕਰ ਲਿਆ ਸਰਪੰਚ ਜੇ? ਕਮੈਂਟ ਕਰਕੇ ਸਾਨੂੰ ਦੱਸ ਦਿਓ ਹੁਣ।
ਗੱਗੀ ਜੀ, ਤੁਹਾਨੂੰ ਕਰ ਲਿਆ ਸਰਪੰਚ ਤੇ ਕਮੈਂਟ ਕਰ
ਆ ਪੰਜੀਰੀ ਵਾਲੇ ਤੇ ਕਰੋ, ਨਾਲੇ ਖਾ ਲੈਣਾ ਸਰਪੰਚ। ਠੀਕ ਹੈ, ਠੀਕ ਹੈ।
ਕਰੋ, ਨਾਲੇ ਖਾ ਲੈਣਾ।
ਨਕਸ਼ਦੀਪ ਕੌਰ ਨਾਲ ਨਾਲ, thank you so much. Varinderpal ਨੇ ਜੁਆਇਨ ਕਰ ਲਿਆ ਇਹਨਾਂ ਨੂੰ। ਗੱਗੀ ਜੀ, ਰਿਟਰਨ ਕਰ ਦਿਓ, ਨਾਲੇ ਮੈਨੂੰ ਵੀ ਸਬਸਕ੍ਰਾਈਬ ਕਰ ਲਿਓ, ਮੈਂ ਤੁਹਾਨੂੰ ਵੀ ਕਰ ਲਾਂਗੀ ਫਿਰ।
ਗੱਗੀ ਜੀ, ਰਿਟਰਨ ਕਰ ਦਿਓ, ਨਾਲੇ ਮੈਨੂੰ ਵੀ ਸਬਸਕ੍ਰਾਈਬ ਕਰ ਲਿਓ, ਮੈਂ ਤੁਹਾਨੂੰ ਵੀ ਕਰ ਲਾਂਗੀ ਫਿਰ।
ਹਾਂ, ਲੱਗਦਾ ਹੈ ਕਮੈਂਟ ਕਰਨ ਗਏ, ਚਾਰ ਜਣਿਆਂ ਦੀ ਵਾਚਿੰਗ ਹੈ। ਸੁੱਖ ਭੈਣੇ ਗਏ ਹੋਏ ਨੇ ਲੱਗਦਾ ਮੈਨੂੰ।
ਹਾਂ, ਲੱਗਦਾ ਹੈ ਕਮੈਂਟ ਕਰਨ ਗਏ, ਚਾਰ ਜਣਿਆਂ ਦੀ ਹੋ ਗਈ ਹੈ। ਸੁੱਖ ਭੈਣੇ ਗਏ ਹੋਏ ਨੇ ਲੱਗਦਾ।
ਲੈ, ਸਰਪੰਚ ਦੇ ਚੱਕਰ ਵਿੱਚ ਮੈਂ ਤਾਂ ਭੁੱਲ ਗਈ ਤਾਂ ਗਾਂ ਚੋਣੀ ਭੈਣ। ਨਹੀਂ ਨਹੀਂ, ਜਾਇਆ ਜਾਇਆ ਭੈਣੇ ਤੂੰ।
ਨਹੀਂ ਨਹੀਂ, ਜਾਇਆ ਜਾਇਆ।
ਮੈਂ ਡਰਾਈਵ ਕਰ ਰਿਹਾ ਹਾਂ, ਨਾਲ ਨਾਲ ਲਾਈਵ ਦੇਖ ਰਿਹਾ ਹਾਂ। ਸੌਰੀ ਗਾਇਜ਼, ਵੀਰੇ ਨਾਲ ਬਣਿਓ। ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਨਾ ਵਰਿੰਦਰਪਾਲ ਜੀ ਨੇ ਜੁਆਇਨ ਕਰ ਲਿਆ, ਤੁਸੀਂ ਮੈਨੂੰ ਵੀ ਜੁਆਇਨ ਕਰ ਲਿਓ ਗੱਗੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਭੇਜ ਦਾਂਗੇ ਅਸੀਂ ਵਾਧੂ ਸਬਸਕ੍ਰਾਈਬਰ। ਰਾਤ ਨੂੰ ਵੀ ਤੁਸੀਂ ਆਇਓ, ਸਾਡੀ ਸਾਢੇ ਅੱਠ ਵਜੇ ਮੇਰੀ ਲਾਈਵ ਹੁੰਦੀ ਹੈ।
ਤੁਹਾਨੂੰ ਭੇਜ ਦਾਂਗੇ ਅਸੀਂ ਵਾਧੂ ਸਬਸਕ੍ਰਾਈਬਰ। ਰਾਤ ਨੂੰ ਵੀ ਤੁਸੀਂ ਆਇਓ, ਸਾਡੀ ਸਾਢੇ ਅੱਠ ਵਜੇ ਮੇਰੀ
ਅੱਠ ਵਜੇ ਕਰ ਲੈਣੀ, ਕਿਉਂਕਿ ਸੁੱਖ ਭੈਣ ਹੁਣੀ ਸੌਂ ਜਾਂਦੀਆਂ ਫਿਰ।
ਅੱਠ ਵਜੇ ਕਰ ਲੈਣੀ, ਕੋਈ ਸੁੱਖ ਭੈਣ ਹੁਣੀ ਸੌਂ ਜਾਂਦੀਆਂ ਫਿਰ।
ਅੱਜ ਸਰਪੰਚ ਨੂੰ ਕਹਿ ਦਿਨੇ ਹਾਂ ਗਏ ਚੋ ਦੇਣਗੇ। ਆਹੋ, ਅੱਜ ਸਰਪੰਚ ਸਾਹਿਬ ਨੂੰ ਕਹਿ ਦਿੰਦੇ ਆਂਦੀ ਨਕਸ਼ਦੀਪ ਕਹਿੰਦੀ।
ਆਹੋ, ਅੱਜ ਸਰਪੰਚ ਸਾਹਿਬ ਨੂੰ ਕਹਿ ਦਿੰਦੇ ਆ ਨਕਸ਼ਦੀਪ ਕਹਿੰਦੀ।